ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਆਪਣਾ ਫੇਸ ਅੱਗੇ ਨਹੀਂ ਲੈ ਕੇ ਆਉਣਾ ਚਾਹੁੰਦੇ ਹੈਗੇ ਤੇ ਜਿਹੜੇ ਕਹਿੰਦੇ ਵੀ ਸਾਡੇ ਵਿੱਚ ਕੋਈ ਟੈਲੈਂਟ ਵੀ ਨਹੀਂ ਹੈਗਾ, ਉਹਨਾਂ ਲਈ ਇਹ ਚੈਨਲ ਬਹੁਤ ਹੀ ਵਧੀਆ ਵਾ। ਕੁਛ ਵੀ ਨਹੀਂ ਕਰਨਾ, ਤੁਹਾਡੇ ਕੋਲ ਇੱਕ ਸਿਰਫ ਐਂਡਰੋਇਡ ਫੋਨ ਆ ਤੇ ਤੁਸੀਂ ਉਹ GAME ਖੇਡ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ। ਬੱਚੇ ਨੇ ਜਿਹੜੇ ਛੋਟੇ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ। ਅਗਰ ਤੁਸੀਂ ਇਸ ਚੈਨਲ ਤੇ ਤੁਸੀਂ ਕੰਮ ਕਰਦੇ ਹੋ ਤਾਂ ਮੈਂ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਪੰਜ ਤੋਂ ਛੇ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ ਜੀ। ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਵੀ ਦੇਖੇ ਜਾਂਦੇ ਨੇ, ਨਿਊਜ਼ੀਲੈਂਡ ਹੋ ਗਿਆ, ਕੈਨੇਡਾ, ਅਮਰੀਕਾ, ਟੋਰਾਂਟੋ, ਕਿਤੇ ਵੀ ਹੋ ਗਿਆ, ਅਲੱਗ-ਅਲੱਗ ਦੇਸ਼ਾਂ ਦੇ ਚੈਨਲ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਵਾ। ਦੇਖੋ, ਇਸ ਚੈਨਲ ਦੇ ਵਿੱਚ ਕੰਟੈਂਟ ਤੁਸੀਂ ਨਹੀਂ ਲਿਖਣਾ ਹੈਗਾ ਜੀ, ਫੇਸ ਤੁਸੀਂ ਆਪਣਾ ਦਿਖਾਉਣਾ ਨਹੀਂ ਹੈਗਾ ਜੀ, ਇਹਦੇ ਵਿੱਚ ਸਿਰਫ ਤੁਸੀਂ। ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈਗਾ ਜੀ, ਆਪਣੇ ਮੋਬਾਈਲ ਫੋਨ ਤੋਂ GAME ਖੇਡੋ ਤੇ ਮਹੀਨੇ ਦੇ ਲੱਖਾਂ ਰੁਪਏ ਕਮਾਓ। ਹਾਂਜੀ, ਬਿਲਕੁਲ ਸੱਚ ਗੱਲ ਆ ਜੀ, ਤੁਸੀਂ ਆਪਣੇ ਮੋਬਾਈਲ ਫੋਨ ਤੇ ਤੁਸੀਂ GAME ਖੇਡਣੀ ਆ ਤੇ ਤੁਸੀਂ ਉਹ GAME ਨੂੰ ਖੇਡ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ ਜੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਈ ਸਟੈਪ ਦੱਸਾਂਗਾ ਕਿ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਕਿਵੇਂ GAME ਖੇਡਣੀ ਆ, ਕਿਹੜੀ GAME ਖੇਡਣੀ ਆ ਤੇ ਤੁਸੀਂ ਉਹ GAME ਖੇਡ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਤੇ ਅਗਰ ਤੁਸੀਂ ਇਸ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜੀ। ਮੈਂ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਜਲਦੀ ਇੱਕ ਲਾਈਵ ਵਰਕਸ਼ਾਪ ਕਰਨ ਜਾ ਰਿਹਾ ਵਾਂ ਜੀ। ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਜੀ, ਕਿਉਂਕਿ ਮੈਂ ਉਸ ਲਾਈਵ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਘਰੇ ਬੈਠੇ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ ਜੀ। ਮੈਂ ਲਾਈਵ ਵਰਕਸ਼ਾਪ ਦੇ ਵਿੱਚ ਤੁਹਾਨੂੰ ਇਹੋ ਜਿਹੇ ਦਸ ਤੋਂ ਪੰਦਰਾਂ ਇਹੋ ਜਿਹੇ ਤਰੀਕਿਆਂ ਬਾਰੇ ਦੱਸਾਂਗਾ, ਅਗਰ ਤੁਸੀਂ ਉਹਨਾਂ ਤੇ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ ਤਿੰਨ ਤੋਂ ਪੰਜ ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਬਣਾ ਸਕਦੇ ਹੋ ਜੀ। ਅਗਰ ਤੁਸੀਂ ਉਹ ਲਾਈਵ ਵਰਕਸ਼ਾਪ ਜੁਆਇਨ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਸੋ ਦੋਸਤੋ, ਅਗਰ ਤੁਸੀਂ ਉਹ ਲਾਈਵ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। ਆਓ ਜੀ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਆਪਣੀ ਵੀਡੀਓ ਦਾ ਟਾਈਟਲ ਹੈਗਾ ਜੀ, ਮੋਬਾਈਲ ਤੋਂ GAME ਖੇਡ ਕੇ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਤੁਸੀਂ ਕੁਝ ਨਹੀਂ ਕਰਨਾ ਹੈਗਾ, ਤੁਸੀਂ ਆਪਣੀ ਨਾ ਪਲੇ ਸਟੋਰ ਦੇ ਵਿੱਚ ਜਾਣਾ ਵਾ। ਮੰਨ ਲਓ ਅਗਰ ਤੁਹਾਡੇ ਕੋਲ ਕੋਈ ਐਂਡਰੋਇਡ ਫੋਨ ਆ ਤਾਂ ਤੁਸੀਂ ਜਾਣਾ ਵਾ ਪਲੇ ਸਟੋਰ ਦੇ ਵਿੱਚ, ਪਲੇ ਸਟੋਰ ਦੇ ਵਿੱਚ ਜਾਣਾ ਵਾ। ਅਗਰ ਤੁਹਾਡੇ ਕੋਲ ਆਈਫੋਨ ਹੈਗਾ ਵਾ ਤਾਂ ਤੁਸੀਂ ਐਪ ਸਟੋਰ ਦੇ ਵਿੱਚ ਜਾਣਾ ਵਾ। ਉੱਥੋਂ ਜਾ ਕੇ ਤੁਸੀਂ ਕੋਈ ਵੀ GAME ਕੋਈ ਵੀ GAME ਲਗਾ ਲਓ, ਹਨਾ, ਬੱਚਿਆਂ ਦੇ ਰਿਗਾਰਡਿੰਗ ਲਗਾ ਲਓ ਜਾਂ ਪਬਜੀ ਲਗਾ ਲਓ ਜਾਂ ਕੋਈ ਵੀ ਤੁਸੀਂ GAME ਲਗਾ ਲਓ, ਤੁਸੀਂ ਉਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਉਹ GAME ਨੂੰ ਤੁਸੀਂ ਜਦੋਂ ਖੇਡਣਾ ਵਾ ਤਾਂ ਤੁਸੀਂ ਆਪਣੇ ਫੋਨ ਦੀ ਸਕਰੀਨ ਰਿਕਾਰਡਿੰਗ, ਹਰ ਇੱਕ ਫੋਨ ਦੀ ਸਕਰੀਨ ਰਿਕਾਰਡਿੰਗ ਹੁੰਦੀ ਹੀ ਹੁੰਦੀ ਆ, ਸਕਰੀਨ ਰਿਕਾਰਡ ਹੁੰਦੀ ਆ, ਠੀਕ ਹੈ ਜੀ। ਅਗਰ ਤੁਹਾਡੇ ਫੋਨ ਦੇ ਵਿੱਚ ਉਹ ਆਪਸ਼ਨ ਨਹੀਂ ਹੈਗੀ ਤਾਂ ਤੁਸੀਂ ਕੀ ਕਰਨਾ, ਅਲੱਗ ਤੋਂ ਤੁਸੀਂ ਪਲੇ ਸਟੋਰ ਜਾਂ ਐਪ ਸਟੋਰ ਦੇ ਵਿੱਚ ਤੁਸੀਂ ਸਕਰੀਨ ਰਿਕਾਰਡ ਸਕਰੀਨ ਰਿਕਾਰਡ ਦੀ ਤੁਸੀਂ ਐਪਲੀਕੇਸ਼ਨ ਨੂੰ ਤੁਸੀਂ ਡਾਊਨਲੋਡ ਕਰ ਲੈਣਾ ਜੀ। ਜਦੋਂ ਵੀ ਤੁਸੀਂ ਕੋਈ ਵੀ GAME ਖੇਡੋਗੇ ਤਾਂ ਉਹ GAME ਖੇਡਣ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੀ ਸਕਰੀਨ ਆ ਜਿਹੜੀ ਉਹਨੂੰ ਤੁਸੀਂ ਚਾਲੂ ਕਰ ਲੈਣਾ, ਸਕਰੀਨ ਰਿਕਾਰਡਿੰਗ ਸ਼ੁਰੂ ਕਰ ਦੇਣੀ ਆ ਤੇ ਤੁਸੀਂ GAME ਖੇਡੀ ਜਾਣੀ ਆ। ਜਿਹੜੀ GAME ਖੇਡੋਗੇ ਤੁਸੀਂ ਦਸ ਤੋਂ ਲੈ ਕੇ ਪੰਦਰਾਂ ਮਿੰਟ ਤੱਕ ਤੁਸੀਂ ਖੇਡਣਾ ਵਾ। ਤੁਸੀਂ ਜਦੋਂ ਵੀ ਇਹ GAME ਖੇਡੋਗੇ ਤਾਂ ਤੁਹਾਡੀ ਉਹ ਸਕਰੀਨ ਦੇ ਵਿੱਚ ਆਟੋਮੈਟਿਕ ਹੀ ਉਹ ਰਿਕਾਰਡ ਹੋਈ ਜਾਏਗੀ ਤੇ ਜਦੋਂ ਤੁਸੀਂ GAME ਨੂੰ ਬੰਦ ਕਰੋਗੇ, GAME ਨੂੰ ਬੰਦ ਕਰਨ ਤੋਂ ਬਾਅਦ ਤੁਸੀਂ ਸਕਰੀਨ ਰਿਕਾਰਡਿੰਗ ਨੂੰ ਬੰਦ ਕਰ ਦੋਗੇ। ਬੰਦ ਕਰਨ ਤੋਂ ਬਾਅਦ ਜਿਹੜੀ ਉਹ ਸਕਰੀਨ ਰਿਕਾਰਡ ਹੋਈ ਆ ਉਹ ਤੁਹਾਡੀ ਗੈਲਰੀ ਦੇ ਵਿੱਚ ਚਲੀ ਜਾਊਗੀ। ਤਾਂ ਬਸ ਤੁਸੀਂ ਕੀ ਕਰਨਾ ਵਾ, ਉਸੇ ਤਰ੍ਹਾਂ ਤੁਸੀਂ ਜਿਹੜੀ ਵੀ ਉਹ ਤੁਸੀਂ GAME ਖੇਡੀ ਆ ਤਾਂ ਤੁਸੀਂ, ਮੈਂ ਤੁਹਾਨੂੰ ਇੱਕ ਵੀਡੀਓ ਪਾਈ ਸੀਗੀ ਵੀਡੀਓ ਐਡੀਟਿੰਗ ਕਿਵੇਂ ਕਰੀਏ, ਤਾਂ ਤੁਸੀਂ ਉਹਨੂੰ ਐਡਿਟ ਕਰਨਾ ਵਾ। ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਜਾਣਾ ਵਾ। ਆਹ ਜਿਹੜੀ ਤੁਸੀਂ GAME ਖੇਡੀ ਆ ਤੁਸੀਂ ਇਹਨੂੰ ਤੁਸੀਂ ਐਡੀਟਿੰਗ ਕਰ ਲੈਣੀ। ਐਡੀਟਿੰਗ ਕਿਵੇਂ ਕਰਨੀ ਆ, ਤੁਸੀਂ ਜਿੱਦਾਂ ਵੀ GAME ਖੇਡੀ ਆ ਉਹ ਸੇ ਉਸੇ ਤਰ੍ਹਾਂ ਉਹ ਤੋਂ ਅਪਲੋਡ ਨਹੀਂ ਕਰਨੀ ਹੈਗੀ ਤੁਸੀਂ YouTube ਦੇ ਉੱਤੇ। ਤੁਸੀਂ ਅਪਲੋਡ ਕਿਵੇਂ ਕਰਨੀ ਆ, ਤੁਸੀਂ ਉਹ GAME 'ਚ ਮੰਨ ਲਓ ਇਹ ਤੁਸੀਂ GAME ਖੇਡੀ ਆ, ਇਹ GAME ਦੇ ਨਾਲ ਤੁਸੀਂ ਇਹਦੇ 'ਤੇ ਆਪਣੀ ਤੁਸੀਂ ਵਾਇਸ ਓਵਰ ਕਰਨੀ ਆ, ਵਾਇਸ ਓਵਰ ਕਰਨੀ ਆ, ਕੋਈ ਵੀ ਵਾਇਸ ਓਵਰ ਕਰਨੀ ਆ, ਜਿਵੇਂ ਦੀ GAME ਤੁਸੀਂ ਖੇਡ ਰਹੇ ਹੋ ਕਿ ਕੁਛ ਵੀ ਤੁਸੀਂ ਵਾਇਸ ਓਵਰ ਕਰੀ ਜਾਓ, ਜੋ ਮਰਜ਼ੀ ਬੋਲੀ ਜਾਓ ਤੁਸੀਂ, ਲਟਰਮ ਫਟਰਮ ਜੋ ਮਰਜ਼ੀ ਬੋਲੀ ਜਾਓ, ਯਾਨੀ ਕਿ ਇਹਦੇ ਥੱਲੇ ਤੁਸੀਂ ਆਪਣੀ ਓਰੀਜਨਲ ਓਰੀਜਨਲ ਤੁਸੀਂ ਆਪਣੀ ਵੋਇਸ ਦੇ ਦੇਣੀ ਆ, ਓਰੀਜਨਲ ਵੋਇਸ ਦੇ ਦੇਣੀ ਆ ਤੁਸੀਂ। ਤੇ GAME ਜਿਹੜੀ ਤੁਸੀਂ ਖੇਡੀ ਆ, ਸਕਰੀਨ ਰਿਕਾਰਡਿੰਗ ਤੁਸੀਂ ਕੀਤੀ ਆ, ਬਸ ਤੁਸੀਂ ਉਹ ਖੇਡ ਖੇਡ ਕੇ ਤੁਸੀਂ ਇਹਨੂੰ ਐਕਸਪੋਰਟ ਕਰ ਲੈਣਾ। ਜਦੋਂ ਤੁਹਾਡੀ ਫਾਈਲ ਬਣ ਗਈ ਤਾਂ ਤੁਸੀਂ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ ਜੀ, ਕੋਈ ਵੀ ਉਹਦਾ ਨਾਮ ਰੱਖ ਲੈਣਾ GAME ਦੇ ਰਿਗਾਰਡਿੰਗ, ਜਿਵੇਂ ਮੰਨ ਕੇ ਚੱਲੋ GAME ਪਲੇ ਰੱਖ ਲਿਆ ਜਾਂ ਇੰਡੀਅਨ GAME ਰੱਖ ਲਿਆ, ਪੰਜਾਬ GAME ਰੱਖ ਲਿਆ, ਕੋਈ ਵੀ ਨਾਮ ਰੱਖ ਲਓ ਜਿਹੜਾ ਤੁਹਾਨੂੰ ਵਧੀਆ ਲੱਗਦਾ ਵਾ। ਤੁਸੀਂ ਉਹ GAME ਖੇਡਣੀ ਆ ਤੇ ਆਪਣੇ ਤੁਸੀਂ ਉਹ ਚੈਨਲ ਦੇ ਉੱਤੇ ਤੁਸੀਂ ਅਪਲੋਡ ਕਰ ਦੇਣੀ ਆ। ਤੁਸੀਂ ਡੇਲੀ ਦੀਆਂ ਦੋ ਤੋਂ ਲੈ ਕੇ ਤਿੰਨ ਵੀਡੀਓ ਤੁਸੀਂ ਆਪਣੇ ਚੈਨਲ ਦੇ ਉੱਤੇ ਤੁਸੀਂ ਉਹ ਰਿਕਾਰਡ ਕਰਨੀਆਂ ਹੀ ਕਰਨੀਆਂ ਵਾ। ਮੈਂ ਤੁਹਾਨੂੰ ਇਹੋ ਜਿਹੇ ਚੈਨਲ ਦਿਖਾ ਦਿੰਦਾ ਵਾਂ ਜਿਹੜੇ ਕੰਮ ਹੀ ਇਹ ਕਰਦੇ ਆ, ਉਹਨਾਂ ਦੇ ਤੁਸੀਂ ਸਬਸਕ੍ਰਾਈਬਰ ਦੇਖਿਓ, ਇਹੋ ਜਿਹੇ ਚੈਨਲ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੇ ਨੇ। ਉਹਨਾਂ ਦੇ ਵਿਊ ਦੇਖਿਓ ਤੁਸੀਂ ਮਿਲੀਅਨਾਂ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਸਬਸਕ੍ਰਾਈਬਰ ਦੇਖਿਓ ਉਹ ਵੀ ਮਿਲੀਅਨਾਂ ਦੇ ਵਿੱਚ ਆ ਰਹੇ ਨੇ। ਕਿਉਂ? ਕਿਉਂਕਿ ਇਹ ਗੇਮਾਂ ਬੱਚੇ ਨੇ ਜਿਹੜੇ ਛੋਟੇ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ। ਅਗਰ ਤੁਸੀਂ ਇਸ ਚੈਨਲ 'ਤੇ ਤੁਸੀਂ ਕੰਮ ਕਰਦੇ ਨਾ ਤਾਂ ਮੈਂ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਪੰਜ ਤੋਂ ਛੇ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ ਜੀ ਤੁਸੀਂ। ਸੋ ਦੇਖੋ ਮੈਂ ਤੁਹਾਨੂੰ ਦਿਖਾਉਣਾ ਵਾ ਬੱਚੇ ਜਿਹੜੇ GAME ਖੇਡਦੇ ਨੇ ਕਿਵੇਂ ਖੇਡਦੇ ਨੇ। ਤੁਸੀਂ ਸਾਈਡ ਦੇ ਉੱਤੇ ਦੇਖੋ ਜੀ, ਮੇਰੀ ਸਕਰੀਨ ਸ਼ੋ ਹੋ ਰਹੀ ਆ। ਮੈਂ ਸਭ ਤੋਂ ਪਹਿਲਾਂ ਖੋਲਦਾ ਵਾਂ YouTube। YouTube ਖੋਲ੍ਹਣ ਤੋਂ ਬਾਅਦ ਮੈਂ ਇੱਥੇ ਲਿਖਦਾ ਵਾਂ ਗੇਮਿੰਗ, ਗੇਮਿੰਗ ਚੈਨਲ, ਚੈਨਲ ਮੈਂ ਲਿਖ ਕੇ ਮੈਂ ਸਰਚ ਕਰਦਾ ਵਾਂ। ਹੁਣ ਤੁਸੀਂ ਦੇਖੋ ਬਹੁਤ ਸਾਰੇ ਇਹੋ ਜਿਹੇ ਚੈਨਲ ਆ ਜਾਣਗੇ, ਉਹ ਕਿਵੇਂ ਦੀ ਵੀਡੀਓ ਅਪਲੋਡ ਕਰਦੇ ਨੇ। ਆਹ ਦੇਖੋ, ਆਹ ਸਾਰੇ ਦੇਖ ਲਓ ਕਿੰਨਾ ਵੀਡੀਓ ਕਰਦੇ। ਆਹ ਦੇਖ ਲਓ, ਆਹ GAME ਖੇਡਦੇ ਆ ਬੰਦੇ ਹਨਾ, ਆਹ GAME ਆ ਗਈ, ਆਹ GAME ਆ ਗਈ, ਆਹ ਸਾਰੇ ਬੱਚੇ GAME ਖੇਡਦੇ ਨੇ। ਹੁਣ ਮੈਂ ਇਹਦੇ ਤੇ ਲਿਖ ਦਿੰਦਾ ਕਿਡਸ GAME ਲਿਖ ਦਿੰਦਾ ਮੈਂ ਨਾ, ਮੈਂ ਕਿਡਸ GAME ਲਿਖ ਦਿੰਦਾ ਇੱਥੇ, ਮੈਂ ਲਿਖਦਾ ਕਿਡਸ GAME, ਕਿਡਸ GAME.
ਆਹ ਦੇਖੋ, ਆਹ ਬਹੁਤ ਸਾਰੇ ਆ ਗਿਆ। ਦੇਖੋ, ਆਹ ਦੇਖ ਲਓ, ਆਹ ਦੇਖੋ, ਆਹ ਕੀ ਆ ਇਹਦੇ ਦੇਖ ਲਓ। ਇਹਦੇ ਮੈਂ ਤੁਹਾਨੂੰ ਵਿਊ ਦਿਖਾਉਣਾ, ਸਬਸਕ੍ਰਾਈਬਰ ਵੀ ਦਿਖਾਉਣਾ ਵਾ ਮੈਂ। ਆਹ ਦੇਖ ਲਓ, ਦੋ ਲੱਖ ਛਿਆਲੀ ਹਜ਼ਾਰ ਇਹਦੇ ਸਬਸਕ੍ਰਾਈਬਰ ਨੇ ਇਹਦੇ, ਤੇ ਇਹਦੇ ਵਿਊ ਦੇਖੋ ਸੱਤ ਮਹੀਨੇ ਦੇ ਵਿੱਚ ਹੈਗੇ ਨੇ ਚਾਲੀ ਮਿਲੀਅਨ ਸੱਤ ਮਹੀਨੇ ਦੇ ਵਿੱਚ। ਆਹ ਦੇਖ ਲਓ, ਆਹ ਦੇਖੋ, ਆਹ ਸਿਰਫ ਇਹਨੇ GAME ਖੇਡੀ ਹੋਈ ਹੈ ਸਿਰਫ ਫੋਨ ਤੋਂ। ਤੁਸੀਂ ਆਹ ਲਗਾ ਲਓ, ਆਹ ਦੇਖ ਲਓ, ਕੋਈ ਵੀ GAME ਆਹ ਦੇਖ ਲਓ ਤੁਸੀਂ। ਆਹ ਆਹ ਦਿਖਾ ਦੇਣਾ ਮੈਂ ਤੁਹਾਨੂੰ। ਆਹ ਦੇਖ ਲਓ, ਇਹਦੇ ਨੂੰ ਉਨੱਤੀ ਹਜ਼ਾਰ ਵਿਊ ਨੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਆਹ ਦੇਖੋ। ਜੇ ਮੈਂ ਤੁਹਾਨੂੰ ਇਸ ਤਰ੍ਹਾਂ ਕਰਕੇ ਦੱਸਦਾ ਆਪਣੀ ਸਕਰੀਨ, ਤੁਸੀਂ ਆਹ ਦੇਖੋ, ਆਹ ਦੇਖੋ, ਕੁਛ ਵੀ ਨਹੀਂ। ਆ ਮੋਬਾਈਲ ਫੋਨ ਦੇ ਵਿੱਚ ਜਾਣਾ ਵਾ ਤੁਸੀਂ, ਬਸ ਇਸੀ ਤਰ੍ਹਾਂ ਤੁਸੀਂ ਕੋਈ ਵੀ GAME, ਕਿਸੇ ਵੀ ਤਰ੍ਹਾਂ ਦੀ ਤੁਸੀਂ GAME ਆ ਜਿਹੜੀ ਤੁਸੀਂ ਉਹ ਡਾਊਨਲੋਡ ਕਰ ਲੈਣੀ ਹੈ ਜੀ। ਡਾਊਨਲੋਡ ਕਰਕੇ ਤੁਸੀਂ ਸਕਰੀਨ ਰਿਕਾਰਡਿੰਗ ਉਹਦੀ ਸ਼ੁਰੂ ਕਰ ਦੇਣੀ ਆਪਣੇ ਫੋਨ ਦੀ, ਤੇ ਤੁਸੀਂ ਬਸ ਵਿਹਲਿਆਂ ਨੇ ਬੈਠੇ, ਤੁਸੀਂ ਸੌਣ ਲੱਗੇ ਤੁਸੀਂ ਪੰਜ ਦਸ ਮਿੰਟ GAME ਖੇਡ ਲਓ, ਹਨਾ, ਜਾਂ ਜਦੋਂ ਵੀ ਤੁਹਾਨੂੰ ਟਾਈਮ ਮਿਲੇ, ਜਦੋਂ ਵੀ ਤੁਹਾਨੂੰ ਟਾਈਮ ਮਿਲੇ ਦਿਨ ਦੇ ਵਿੱਚ ਤੁਸੀਂ ਦਸ ਕੁ ਮਿੰਟ GAME ਖੇਡਣੀ ਆ ਬਸ। ਉਹਦੀ ਸਕਰੀਨ ਰਿਕਾਰਡਿੰਗ ਕਰਕੇ ਤੁਸੀਂ ਐਡੀਟਿੰਗ ਜਿਹੜੀ ਕਰਨੀ ਆ, ਐਡੀਟਿੰਗ ਦੇ ਵਿੱਚ ਬਸ ਤੁਸੀਂ ਇੰਨਾ ਕੁ ਧਿਆਨ ਰੱਖਣਾ ਵਾ, ਤੁਸੀਂ ਆਪਣੀ ਵੋਇਸ ਦੇਣੀ ਆ, ਕੁਛ ਵੀ ਬੋਲੀ ਜਾਓ ਵੋਇਸ ਦੇ ਪਿੱਛੇ, ਤੁਸੀਂ ਕੁਛ ਵੀ ਬੋਲੀ ਜਾਓ ਜੋ ਤੁਹਾਨੂੰ ਠੀਕ ਲੱਗਦਾ ਵਾ। ਜਦੋਂ ਤੁਹਾਡੀ ਦਸ ਕੁ ਮਿੰਟ ਦੀ ਤੁਹਾਡੀ ਬਣ ਜੇਗੀ ਤਾਂ ਤੁਸੀਂ ਕੀ ਕਰਨਾ, YouTube channel ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ, ਤੇ ਤੁਸੀਂ ਉਹ YouTube channel ਦੇਖੋ ਕਿੰਨੀ ਛੇਤੀ ਗਰੋ ਕਰਦਾ, ਕਿਉਂਕਿ ਇਹ ਜਿਹੜੇ ਚੈਨਲ ਨੇ ਨਾ, GAME ਵਾਲੇ ਚੈਨਲ ਨੇ, ਬੱਚੇ ਬਹੁਤ ਹੀ ਜ਼ਿਆਦਾ ਦੇਖਦੇ ਨੇ, ਬਹੁਤ ਜ਼ਿਆਦਾ ਦੇਖਦੇ ਨੇ। ਇਕੱਲੀ ਇਹ ਚੈਨਲ ਨੇ ਜਿਹੜੇ ਇਕੱਲੇ ਇੰਡੀਆ ਦੇ ਵਿੱਚ ਨਹੀਂ ਦੇਖੇ ਜਾਂਦੇ, ਇਹ ਚੈਨਲ ਫੋਰਨ ਕੰਟਰੀਆਂ ਦੇ ਵਿੱਚ ਵੀ ਦੇਖੇ ਜਾਂਦੇ ਨੇ। ਨਿਊਜ਼ੀਲੈਂਡ ਹੋ ਗਿਆ, ਕੈਨੇਡਾ, ਅਮਰੀਕਾ, ਟੋਰਾਂਟੋ, ਕਿਤੇ ਵੀ ਹੋ ਗਿਆ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਦੇਖੇ ਜਾਂਦੇ ਨੇ। ਉਹ ਜਿਹੜੇ ਗੋਰਿਆਂ ਦੇ ਬੱਚੇ ਨੇ ਨਾ, ਉਹ ਬਹੁਤ ਹੀ ਜ਼ਿਆਦਾ ਇਹ ਗੇਮਾਂ ਨੂੰ ਦੇਖਦੇ ਨੇ, ਤੇ ਇਹ ਚੈਨਲ ਦੇ ਵਿੱਚ ਬਹੁਤ ਹੀ ਜ਼ਿਆਦਾ ਕਮਾਈ ਹੁੰਦੀ ਆ, ਕਿਉਂਕਿ ਇਹ ਜਿਹੜੇ ਵੀਡੀਓ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਆ, ਤੇ ਉੱਥੇ ਜਿਹੜੀ ਜ਼ਿਆਦਾ ਵੀਡੀਓ ਉੱਥੇ ਦੇਖੀ ਜਾਂਦੀ ਆ ਤੇ ਉਹਦੇ ਆਫ ਕੋਰਸਲੀ ਜ਼ਿਆਦਾ ਪੈਸੇ ਤੁਹਾਨੂੰ ਮਿਲਦੇ ਆ। ਇੱਕ ਸੌ ਇੱਕ ਪਰਸੈਂਟ ਚੈਨਲ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਵਾ। ਦੇਖੋ, ਇਸ ਚੈਨਲ ਦੇ ਵਿੱਚ ਕੰਟੈਂਟ ਤੁਸੀਂ ਨਹੀਂ ਲਿਖਣਾ ਹੈਗਾ ਜੀ, ਫੇਸ ਤੁਸੀਂ ਆਪਣਾ ਦਿਖਾਉਣਾ ਨਹੀਂ ਹੈਗਾ ਜੀ। ਇਹਦੇ ਵਿੱਚ ਸਿਰਫ ਤੁਸੀਂ ਮੋਬਾਈਲ ਤੋਂ GAME ਖੇਡਣੀ ਆ ਤੇ ਤੁਸੀਂ ਆਪਣੀ ਵੋਇਸ ਓਵਰ ਦੇਣੀ ਆ ਬਸ, ਹੋਰ ਕੁਝ ਵੀ ਨਹੀਂ ਕਰਨਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਆਪਣਾ ਫੇਸ ਅੱਗੇ ਨਹੀਂ ਲੈ ਕੇ ਆਉਣਾ ਚਾਹੁੰਦੇ ਹੈਗੇ, ਤੇ ਜਿਹੜੇ ਕਹਿੰਦੇ ਵੀ ਸਾਡੇ ਵਿੱਚ ਕੋਈ ਟੈਲੈਂਟ ਵੀ ਨਹੀਂ ਹੈਗਾ, ਉਹਨਾਂ ਲਈ ਇਹ ਚੈਨਲ ਬਹੁਤ ਹੀ ਵਧੀਆ ਵਾ। ਕੁਝ ਵੀ ਨਹੀਂ ਕਰਨਾ, ਤੁਹਾਡੇ ਕੋਲ ਇੱਕ ਸਿਰਫ ਐਂਡਰੋਇਡ ਫੋਨ ਆ, ਤੁਸੀਂ ਉਹਦੇ ਤੇ ਤੁਸੀਂ ਆਪਣੇ ਕੋਈ ਵੀ GAME ਕਿਸੇ ਵੀ ਤਰ੍ਹਾਂ ਦੀ ਤੁਸੀਂ ਡਾਊਨਲੋਡ ਕਰਨੀ ਆ, GAME ਨੂੰ ਡਾਊਨਲੋਡ ਕਰਕੇ ਬਸ ਤੁਸੀਂ ਉਹਦੇ ਤੇ ਤੁਸੀਂ GAME ਖੇਡਣੀ ਤੇ ਆਪਣੀ ਤੁਸੀਂ ਵੋਇਸ ਦੇਣੀ ਆ। ਵੋਇਸ ਇਹ ਵੀ ਨਹੀਂ ਹੈਗਾ ਵੀ ਤੁਸੀਂ ਕੁਝ ਵੀ ਮਤਲਬ ਵੀ ਸਪੈਸ਼ਲ ਤੁਸੀਂ ਉਹਦੇ ਦੇ ਵਾਸਤੇ ਤੁਸੀਂ ਕੰਟੈਂਟ ਲਿਖਣਾ ਵਾ ਜਾਂ ਰਾਈਟਿੰਗ ਲਿਖਣੀ ਆ, ਕੁਝ ਵੀ ਨਹੀਂ ਲਿਖਣਾ। ਤੁਸੀਂ ਜੋ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ ਵਾ, ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ, ਤੁਸੀਂ ਵੀਡੀਓ ਨੂੰ ਦੇਖ ਕੇ ਤੁਸੀਂ ਬੋਲੀ ਜਾਣਾ, ਬਸ ਬੋਲੀ ਜਾਣਾ। ਯਾਨੀ ਕਿ ਇਹਦੇ ਵਿੱਚ ਇਹ ਆ ਵੀ ਤੁਹਾਡੀ ਵੋਇਸ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਤੁਹਾਡੀ ਵੋਇਸ ਆ ਉਹ ਕਿਹੜਾ ਜਾ ਕੇ ਗੋਰਿਆਂ ਦੇ ਬੱਚਿਆਂ ਨੂੰ ਸਮਝ ਆਉਣੀ ਆ। ਤੁਸੀਂ ਪੰਜਾਬੀ ਦੇ ਵਿੱਚ ਬੋਲਣੀ ਆ ਜਾਂ ਫਿਰ ਤੁਸੀਂ ਹਿੰਦੀ ਦੇ ਵਿੱਚ ਬੋਲਣਾ ਵਾ, ਹੋਰ ਤਾਂ ਤੁਸੀਂ ਕੁਝ ਬੋਲਣਾ ਨਹੀਂ ਹੈਗਾ। ਤੁਹਾਡੀ ਵੀਡੀਓ ਨੇ ਜ਼ਿਆਦਾਤਰ ਉਹ ਹੈਗੀਆਂ ਨੇ ਜਿਹੜੇ ਗੋਰਿਆਂ ਦੇ ਬੱਚੇ ਦੇਖਦੇ ਨੇ, ਬਾਹਰ ਜ਼ਿਆਦਾ ਤੁਹਾਡੀ ਵੀਡੀਓ ਦੇਖੀ ਜਾਊਗੀ, ਤੇ ਉਹਨਾਂ ਨੂੰ ਪੰਜਾਬੀ ਵੀ ਨਹੀਂ ਆਉਂਦੀ, ਹਿੰਦੀ ਵੀ ਨਹੀਂ ਆਉਂਦੀ ਹੈਗੀ। ਸੋ ਉਹਨਾਂ ਨੂੰ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਉਹਨਾਂ ਨੂੰ ਸਿਰਫ ਜਿਹੜੀ ਸਕਰੀਨ ਦੇ ਉੱਤੇ GAME ਸ਼ੋਅ ਹੋ ਰਹੀ ਆ ਉਹਨਾਂ ਨੇ ਉਹ ਦੇਖਣੀ ਆ, ਤੇ ਤੁਹਾਨੂੰ ਪੈਸੇ ਵੀ ਉਹਦੇ ਹੀ ਮਿਲਣੇ ਆ। ਆਪਾਂ ਵੋਇਸ ਤਾਂ ਦੇਣੀ ਆ ਕਿਉਂਕਿ ਸਾਡੀ ਵੀਡੀਓ ਸੀ, ਕਿਉਂਕਿ ਦੇਖੋ ਸਾਡਾ ਤਾਂ ਕੰਟੈਂਟ ਹੈ ਨਹੀਂ, ਅਸੀਂ ਤਾਂ ਸਕਰੀਨ ਰਿਕਾਰਡਿੰਗ ਕੀਤੀ ਆ, ਅਸੀਂ ਸਕਰੀਨ ਰਿਕਾਰਡਿੰਗ ਕੀਤੀ ਵੀ ਕੱਲ੍ਹ ਨੂੰ ਸਾਡੀ ਵੀਡੀਓ ਤੇ ਕਾਪੀਰਾਈਟ ਸਟ੍ਰਾਈਕ ਨਾ ਆ ਜੇ, ਇਸ ਕਰਕੇ YouTube ਕਹਿੰਦਾ ਵਾ ਤੁਸੀਂ ਸਕਰੀਨ ਰਿਕਾਰਡਿੰਗ ਕਰਕੇ ਤੁਸੀਂ ਅਪਲੋਡ ਕਰ ਸਕਦੇ ਹੋ, ਬਟ ਕੀ ਹੈ ਵੀ ਤੁਸੀਂ ਉਹਦੇ ਵਿੱਚ ਆਪਣੀ ਵੈਲਿਊ ਕ੍ਰੀਏਟ ਕਰੋ ਵੀ ਤੁਸੀਂ ਆਪਣੀ ਵੈਲਿਊ ਤੁਸੀਂ ਜਿਹੜੀ ਤੁਸੀਂ ਉਹ ਵੈਲਿਊ ਕੀ ਕ੍ਰੀਏਟ ਕਰ ਸਕਦੇ ਹੋ। ਸੋ ਇਸ ਕਰਕੇ ਆਪਣੀ ਜਿਹੜੀ ਵੈਲਿਊ ਸੀ, ਆਪਾਂ ਵੌਇਸ ਸੀ ਆਪਣੀ, ਆਪਾਂ ਵੌਇਸ ਉਹਦੇ ਵਿੱਚ ਦੇਤੀ ਹੈ ਤੇ ਮਿਊਜ਼ਿਕ ਵੀ ਆਪਾਂ ਕਿਤੋਂ ਡਾਊਨਲੋਡ ਕਰਕੇ ਲਗਾ ਦੇਣਾ ਤੇ ਆਪਣਾ YouTube ਦੇ ਉੱਤੇ ਅਪਲੋਡ ਕਰ ਦੇਣੀ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਜਾਂ ਮਤਲਬ ਸਾਡੇ ਕੋਲ ਅਸੀਂ ਕੰਟੈਂਟ ਨਹੀਂ ਹੈਗਾ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਚੈਨਲ ਆ। ਉਹ ਚੁੱਪਚਾਪ ਇਹ ਚੈਨਲ ਬਣਾ ਲਓ ਤੇ ਵੀਡੀਓ ਤੁਸੀਂ ਅਪਲੋਡ ਕਰਨੀ ਸ਼ੁਰੂ ਕਰ ਦਿਓ। ਅਗਰ ਤੁਹਾਨੂੰ ਸਮਝ ਨਹੀਂ ਆਏਗਾ ਤਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਫੋਨ ਤੇ ਵੀ ਗਾਈਡ ਕਰ ਦਾਂਗਾ ਜੀ। ਸੋ ਅੱਜ ਹੀ ਇਹ ਚੈਨਲ ਤੁਸੀਂ ਬਣਾਉਣਾ ਸ਼ੁਰੂ ਕਰ ਦਿਓ। ਅਗਰ ਤੁਹਾਨੂੰ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤੁਹਾਡਾ ਕਹਿਣਾ ਤੁਹਾਨੂੰ ਸਮਝ ਨਹੀਂ ਆਏਗਾ ਵੀਡੀਓ ਦੇ ਰਿਗਾਰਡਿੰਗ, ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੁਸੀਂ। ਤੇ ਅੱਜ ਹੀ ਤੁਸੀਂ ਆਪਣਾ ਚੈਨਲ ਬਣਾਓ, GAME ਖੇਡੋ ਤੇ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਕਮਾਓ ਜੀ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਤੁਸੀਂ ਵੀਡੀਓ ਦੇ ਕਮੈਂਟ ਦੇ ਵਿੱਚ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।